ਗੁਰੂ ਨਗਰੀ ਬਾਬਾ ਬਕਾਲਾ ਸਾਹਿਬ, ਜਿੱਥੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਛੱਬੀ ਸਾਲ ਨੌਂ ਮਹੀਨੇ ਤੇਰਾਂ ਦਿਨ ਤਪ ਕੀਤਾ, ਉਸ ਸਥਾਨ ਦੀ ਪਵਿੱਤਰਤਾ ਨੂੰ ਦੇਖਦੇ ਹੋਏ ਸਾਡੀ ਸਭ ਦੀ ਮਨੋਕਾਮਨਾ ਪਹਿਲੋਂ ਤੋਂ ਵੀ ਇਹੋ ਹੀ ਜਾਰੀ ਸੀ ਕਿ ਨਗਰ ਨੂੰ ਸਾਫ਼ ਸੁਥਰਾ ਤੇ ਸਵੱਛ ਬਣਾ ਕੇ ਰੱਖਿਆ ਜਾਵੇ। ਹੁਣ ਸਰਕਾਰ ਵੱਲੋਂ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਉਲੀਕੇ ਗਏ ਆ, ਜਿਨ੍ਹਾਂ ਦੇ ਵਿੱਚ ਦਸ ਤਰੀਕ ਨੂੰ ਸਮਾਗਮ ਕਰਵਾਇਆ ਗਿਆ ਸੀਗਾ ਤੇ ਨਾਲ ਹੀ I T I ਵਿਖੇ ਸੋ ਸੋਲਾਂ ਚੌਦਾਂ ਤਰੀਕ ਨੂੰ, ਸੋਰੀ, ਸਮਾਗਮ ਕਰਵਾਇਆ ਗਿਆ ਸੀਗਾ ਤੇ ਇਸੇ ਦੇ ਤਹਿਤ ਵੀਹ ਤਰੀਕ ਨੂੰ ਬਹੁਤ ਹੀ ਵੱਡਾ ਨਗਰ ਕੀਰਤਨ ਜਿਹੜਾ ਵਾ ਉਹ ਗੁਰੂ ਨਗਰੀ ਬਾਬਾ ਬਕਾਲਾ ਸਾਹਿਬ ਵਿੱਚ ਪਹੁੰਚ ਰਿਹਾ। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਵੱਲੋਂ ਇਹ ਸਾਰੇ ਪ੍ਰੋਗਰਾਮ ਜਿੱਥੇ ਜਿੱਥੇ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਆ, ਉਹਨਾਂ ਨਗਰਾਂ ਦੇ ਵਿੱਚ, ਉਹਨਾਂ ਸ਼ਹਿਰਾਂ ਦੇ ਵਿੱਚ ਵੱਧ ਤੋਂ ਵੱਧ ਵਧੀਆ ਤਰੀਕੇ ਦੇ ਨਾਲ ਸਾਫ਼ ਸਫਾਈ ਕਰਕੇ, ਬਹੁਤ ਵਿਕਾਸ ਕਾਰਜ ਕਰਕੇ ਯਤਨ ਕੀਤਾ ਗਿਆ ਕਿ ਗੁਰੂ ਸਾਹਿਬ ਨੂੰ ਇੱਕ ਸੱਚੀ ਸ਼ਰਧਾਂਜਲੀ ਦਿੱਤੀ ਜਾਵੇ ਤੇ ਇਸ ਸਾਰੇ ਪ੍ਰੋਗਰਾਮ ਦੀ ਜਿਹੜੀ ਅਗਵਾਈ ਆ ਉਹ ਸੰਤ ਸਮਾਜ ਵੱਲੋਂ ਕੀਤੀ ਜਾਵੇ। ਇਹ ਇਸ ਵਾਰ ਬੜੀ ਵੱਡੀ ਗੱਲ ਸੀ ਕਿ ਪ੍ਰੋਗਰਾਮ ਸਾਰੇ ਸਰਕਾਰ ਦੁਆਰਾ ਕੀਤੇ ਜਾ ਰਹੇ ਆ, ਪਰ ਇਹਦੀ ਅਗਵਾਈ ਜਿਹੜੀ ਆ ਉਹ ਸੰਤ ਸਮਾਜ ਕਰ ਰਿਹਾ। ਸੋ ਇਸੇ ਤਰ੍ਹਾਂ ਹੀ ਸਾਡੇ ਬਾਬਾ ਬਕਾਲਾ ਸਾਹਿਬ ਗੁਰੂ ਨਗਰੀ ਦੇ ਵਿੱਚ ਨਗਰ ਕੀਰਤਨ ਪਹੁੰਚੇਗਾ। ਨਗਰ ਕੀਰਤਨ ਪਹੁੰਚਣ ਤੋਂ ਪਹਿਲਾਂ ਸਾਡੀ ਸਾਰਿਆਂ ਦੀ ਤਮੰਨਾ, ਸਾਡੇ ਐਮ ਸੀ ਸਾਹਿਬਾਨ, ਕਿਉਂਕਿ ਇੱਕ ਅਹੁਦੇਦਾਰੀ ਅਲੱਗ ਚੀਜ਼ ਆ, ਅਹੁਦੇਦਾਰੀ ਤੇ ਹੈਗੀ ਆ, ਉਹਦੇ ਨਾਲ ਨਾਲ ਅਸੀਂ ਇੱਕ ਗੁਰੂ ਦੇ ਸਿੱਖ ਵੀ ਆ। ਅਸੀਂ ਯਤਨ ਕਰਾਂਗੇ ਸਾਰੇ ਕਿ ਸਾਡੇ ਐਮ ਸੀ ਸਾਹਿਬਾਨ ਹਰ ਵਾਰਡ ਦੇ ਵਿੱਚ ਆਪਣੇ ਵੱਲੋਂ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਆਪੋ ਆਪਣੀ ਵਾਰਡ ਦੀ ਸਾਫ਼ ਸਫਾਈ ਕਰਨ, ਕਿਉਂਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਸਾਡੇ ਇਸ ਨਗਰ ਬਾਬਾ ਬਕਾਲਾ ਸਾਹਿਬ ਵਿਖੇ ਪਹੁੰਚਣਗੀਆਂ ਤੇ ਉਹਨਾਂ ਹਜ਼ਾਰਾਂ ਲੱਖਾਂ ਸੰਗਤਾਂ ਨੂੰ ਜੋ ਵੀ ਕੋਈ ਵੀ ਮੁਸ਼ਕਲ ਜਿਹੜੀ ਆ ਉਹ ਨਹੀਂ ਆਉਣ ਦਿੱਤੀ ਜਾਊਗੀ। ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਸਾਫ਼ ਸਫਾਈ ਦੇ ਜਿਹੜੇ ਕੰਮ ਆ ਜਾਂ ਹੋਰ ਜੋ ਵੀ ਕੰਮ ਚੱਲ ਰਹੇ ਆ, ਕਿਉਂਕਿ ਵਿਕਾਸ ਕਾਰਜ ਵੀ ਚੱਲ ਰਹੇ ਸੀਗੇ, ਜਲਦ ਤੋਂ ਜਲਦ ਉਹਨਾਂ ਨੂੰ ਕੰਪਲੀਟ ਕਰਨ ਦਾ ਯਤਨ ਕੀਤਾ ਜਾਵੇਗਾ ਅਤੇ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਜਿਹੜੀ ਆ ਉਹ ਸੰਗਤ ਨੂੰ ਨਹੀਂ ਆਉਣ ਦਿੱਤੀ ਜਾਵੇਗੀ। ਅੱਜ ਖਾਸ ਕਰਕੇ ਬੱਸ ਸਟੈਂਡ ਤੋਂ ਜਿਹੜੀ ਆ ਇਸ ਸਫਾਈ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਆ। ਇਸੇ ਤਰ੍ਹਾਂ ਹੀ ਅਸੀਂ ਸਾਰੇ ਜਾਣੇ ਆਪ ਨਾਲ ਲੱਗ ਕੇ ਗੁਰੂ ਬਾਜ਼ਾਰ, ਸਾਰੀਆਂ ਵਾਰਡਾਂ, ਸਾਰੇ ਮੇਨ ਬਾਜ਼ਾਰ, ਸਾਰੇ ਉਹ ਰਸਤੇ ਜਿੱਥੋਂ ਗੁਰੂ ਸਾਹਿਬ ਦੀ ਸੰਗਤ ਨੇ ਲੰਘਣਾ, ਉਹ ਸਾਰੇ ਰਸਤੇ ਜਿਹੜੇ ਨੀਟ ਐਂਡ ਕਲੀਨ ਕੀਤੇ ਜਾਣਗੇ। ਸੋ ਇਹਦੇ ਵਾਸਤੇ ਅਸੀਂ ਹਮੇਸ਼ਾ ਹੀ ਤਤਪਰ ਹਾਂ ਤੇ ਗੁਰੂ ਸਾਹਿਬ ਦੀ ਚਰਨਾਂ 'ਚ, ਗੁਰੂ ਸਾਹਿਬ ਦੀ ਸੇਵਾ 'ਚ ਹਰ ਹਰ ਸਮੇਂ ਨਤਮਸਤਕ ਹਾਂ। ਇਹੋ ਸਾਡੀ ਸੱਚੀ ਸ਼ਰਧਾਂਜਲੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਨੇ ਆਪਣਾ ਸਾਰਾ ਹੀ ਪਰਿਵਾਰ ਦੇਸ਼ ਕੌਮ ਦੇ ਨਾਂ ਤੇ ਵਾਰਤਾ, ਉਹਨਾਂ ਨੂੰ ਸਾਡੀ ਸੱਚੀ ਸ਼ਰਧਾਂਜਲੀ ਇਹੀ ਹੋਏਗੀ ਕਿ ਅਸੀਂ ਸਾਰੇ ਜਾਣੇ ਆਪਣੇ ਦੇਸ਼ ਨੂੰ, ਆਪਣੇ punjab ਨੂੰ ਨੀਟ ਤੇ ਕਲੀਨ ਬਣਾਈਏ। ਗੁਰੂ ਨਗਰੀ ਬਾਬਾ ਬਕਾਲਾ ਸਾਹਿਬ, ਜਿੱਥੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਤਪ ਕੀਤਾ, ਉਸ ਸਥਾਨ ਦੀ ਪਵਿੱਤਰਤਾ ਨੂੰ ਦੇਖਦੇ ਹੋਏ ਸਾਡੀ ਸਭ ਦੀ ਮਨੋਕਾਮਨਾ ਪਹਿਲੋਂ ਤੋਂ ਵੀ ਇਹੋ ਹੀ ਜਾਰੀ ਸੀ ਕਿ ਨਗਰ ਨੂੰ ਸਾਫ਼ ਸੁਥਰਾ ਤੇ ਸਵੱਛ ਬਣਾ ਕੇ ਰੱਖਿਆ ਜਾਵੇ। ਹੁਣ ਸਰਕਾਰ ਵੱਲੋਂ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਉਲੀਕੇ ਗਏ ਆ, ਜਿਨ੍ਹਾਂ ਦੇ ਵਿੱਚ ਦਸ ਤਰੀਕ ਨੂੰ ਸਮਾਗਮ ਕਰਵਾਇਆ ਗਿਆ ਸੀਗਾ ਤੇ ਨਾਲ ਹੀ I T I ਵਿਖੇ ਸੋ ਸੋਲਾਂ ਚੌਦਾਂ ਤਰੀਕ ਨੂੰ ਸੋਰੀ ਸਮਾਗਮ ਕਰਵਾਇਆ ਗਿਆ ਸੀਗਾ ਤੇ ਇਸੇ ਦੇ ਤਹਿਤ ਵੀਹ ਤਰੀਕ ਨੂੰ ਬਹੁਤ ਹੀ ਵੱਡਾ ਨਗਰ ਕੀਰਤਨ ਜਿਹੜਾ ਵਾ ਉਹ ਗੁਰੂ ਨਗਰੀ ਬਾਬਾ ਬਕਾਲਾ ਸਾਹਿਬ ਵਿੱਚ ਪਹੁੰਚ ਰਿਹਾ। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਵੱਲੋਂ ਇਹ ਸਾਰੇ ਪ੍ਰੋਗਰਾਮ ਜਿੱਥੇ ਜਿੱਥੇ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਆ, ਉਹਨਾਂ ਨਗਰਾਂ ਦੇ ਵਿੱਚ, ਉਹਨਾਂ ਸ਼ਹਿਰਾਂ ਦੇ ਵਿੱਚ ਵੱਧ ਤੋਂ ਵੱਧ ਵਧੀਆ ਤਰੀਕੇ ਦੇ ਨਾਲ ਸਾਫ਼ ਸਫਾਈ ਕਰਕੇ, ਬਹੁਤ ਵਿਕਾਸ ਕਾਰਜ ਕਰਕੇ ਯਤਨ ਕੀਤਾ ਗਿਆ ਕਿ ਗੁਰੂ ਸਾਹਿਬ ਨੂੰ ਇੱਕ ਸੱਚੀ ਸ਼ਰਧਾਂਜਲੀ ਦਿੱਤੀ ਜਾਵੇ ਤੇ ਇਸ ਸਾਰੇ ਪ੍ਰੋਗਰਾਮ ਦੀ ਜਿਹੜੀ ਅਗਵਾਈ ਆ ਉਹ ਸੰਤ ਸਮਾਜ ਵੱਲੋਂ ਕੀਤੀ ਜਾਵੇ। ਇਹ ਇਸ ਵਾਰ ਬੜੀ ਵੱਡੀ ਗੱਲ ਸੀ ਕਿ ਪ੍ਰੋਗਰਾਮ ਸਾਰੇ ਸਰਕਾਰ ਦੁਆਰਾ ਕੀਤੇ ਜਾ ਰਹੇ ਆ, ਪਰ ਇਹਦੀ ਅਗਵਾਈ ਜਿਹੜੀ ਆ ਉਹ ਸੰਤ ਸਮਾਜ ਕਰ ਰਿਹਾ। ਸੋ ਇਸੇ ਤਰ੍ਹਾਂ ਹੀ ਸਾਡੇ ਬਾਬਾ ਬਕਾਲਾ ਸਾਹਿਬ ਗੁਰੂ ਨਗਰੀ ਦੇ ਵਿੱਚ ਨਗਰ ਕੀਰਤਨ ਪਹੁੰਚੇਗਾ। ਨਗਰ ਕੀਰਤਨ ਪਹੁੰਚਣ ਤੋਂ ਪਹਿਲਾਂ ਸਾਡੀ ਸਾਰਿਆਂ ਦੀ ਤਮੰਨਾ, ਸਾਡੇ ਐਮ ਸੀ ਸਾਹਿਬਾਨ, ਕਿਉਂਕਿ ਇੱਕ ਅਹੁਦੇਦਾਰੀ ਅਲੱਗ ਚੀਜ਼ ਆ, ਅਹੁਦੇਦਾਰੀ ਤੇ ਹੈਗੀ ਆ, ਉਹਦੇ ਨਾਲ ਨਾਲ ਅਸੀਂ ਇੱਕ ਗੁਰੂ ਦੇ ਸਿੱਖ ਵੀ ਆ। ਅਸੀਂ ਯਤਨ ਕਰਾਂਗੇ ਸਾਰੇ ਕਿ ਸਾਡੇ ਐਮ ਸੀ ਸਾਹਿਬਾਨ ਹਰ ਵਾਰਡ ਦੇ ਵਿੱਚ ਆਪਣੇ ਵੱਲੋਂ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਆਪੋ ਆਪਣੀ ਵਾਰਡ ਦੀ ਸਾਫ਼ ਸਫਾਈ ਕਰਨ, ਕਿਉਂਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਸਾਡੇ ਇਸ ਨਗਰ ਬਾਬਾ ਬਕਾਲਾ ਸਾਹਿਬ ਵਿਖੇ ਪਹੁੰਚਣਗੀਆਂ ਤੇ ਉਹਨਾਂ ਹਜ਼ਾਰਾਂ ਲੱਖਾਂ ਸੰਗਤਾਂ ਨੂੰ ਜੋ ਵੀ ਕੋਈ ਵੀ ਮੁਸ਼ਕਲ ਜਿਹੜੀ ਆ ਉਹ ਨਹੀਂ ਆਉਣ ਦਿੱਤੀ ਜਾਊਗੀ। ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਸਾਫ਼ ਸਫਾਈ ਦੇ ਜਿਹੜੇ ਕੰਮ ਆ ਜਾਂ ਹੋਰ ਜੋ ਵੀ ਕੰਮ ਚੱਲ ਰਹੇ ਆ, ਕਿਉਂਕਿ ਵਿਕਾਸ ਕਾਰਜ ਵੀ ਚੱਲ ਰਹੇ ਸੀਗੇ, ਜਲਦ ਤੋਂ ਜਲਦ ਉਹਨਾਂ ਨੂੰ ਕੰਪਲੀਟ ਕਰਨ ਦਾ ਯਤਨ ਕੀਤਾ ਜਾਵੇਗਾ ਅਤੇ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਜਿਹੜੀ ਆ ਉਹ ਸੰਗਤ ਨੂੰ ਨਹੀਂ ਆਉਣ ਦਿੱਤੀ ਜਾਵੇਗੀ। ਅੱਜ ਖਾਸ ਕਰਕੇ ਬੱਸ ਸਟੈਂਡ ਤੋਂ ਜਿਹੜੀ ਆ ਇਸ ਸਫਾਈ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਆ। ਇਸੇ ਤਰ੍ਹਾਂ ਹੀ ਅਸੀਂ ਸਾਰੇ ਜਾਣੇ ਆਪ ਨਾਲ ਲੱਗ ਕੇ।
ਗੁਰੂ ਬਾਜ਼ਾਰ, ਸਾਰੀਆਂ ਵਾਰਡਾਂ, ਸਾਰੇ ਮੇਨ ਬਾਜ਼ਾਰ, ਸਾਰੇ ਉਹ ਰਸਤੇ ਜਿੱਥੋਂ ਗੁਰੂ ਸਾਹਿਬ ਦੀ ਸੰਗਤ ਨੇ ਲੰਘਣਾ, ਉਹ ਸਾਰੇ ਰਸਤੇ ਜਿਹੜੇ ਨੀਟ ਐਂਡ ਕਲੀਨ ਕੀਤੇ ਜਾਣਗੇ। ਸੋ ਇਹਦੇ ਵਾਸਤੇ ਅਸੀਂ ਹਮੇਸ਼ਾ ਹੀ ਤਤਪਰ ਹਾਂ ਤੇ ਗੁਰੂ ਸਾਹਿਬ ਦੀ ਚਰਨਾਂ 'ਚ, ਗੁਰੂ ਸਾਹਿਬ ਦੀ ਸੇਵਾ 'ਚ ਹਰ ਹਰ ਸਮੇਂ ਨਤਮਸਤਕ ਹਾਂ। ਇਹੋ ਸਾਡੀ ਸੱਚੀ ਸ਼ਰਧਾਂਜਲੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਨੇ ਆਪਣਾ ਸਾਰਾ ਹੀ ਪਰਿਵਾਰ ਦੇਸ਼ ਕੌਮ ਦੇ ਨਾਂ ਤੇ ਵਾਰਤਾ, ਉਹਨਾਂ ਨੂੰ ਸਾਡੀ ਸੱਚੀ ਸ਼ਰਧਾਂਜਲੀ ਇਹੀ ਹੋਏਗੀ ਕਿ ਅਸੀਂ ਸਾਰੇ ਜਾਣੇ ਆਪਣੇ ਦੇਸ਼ ਨੂੰ, ਆਪਣੇ punjab ਨੂੰ ਨੀਟ ਤੇ ਕਲੀਨ ਬਣਾਈਏ। ਗੁਰੂ ਨਗਰੀ ਬਾਬਾ ਬਕਾਲਾ ਸਾਹਿਬ, ਜਿੱਥੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਤਪ ਕੀਤਾ, ਉਸ ਸਥਾਨ ਦੀ ਪਵਿੱਤਰਤਾ ਨੂੰ ਦੇਖਦੇ ਹੋਏ ਸਾਡੀ ਸਭ ਦੀ ਮਨੋਕਾਮਨਾ ਪਹਿਲੋਂ ਤੋਂ ਵੀ ਇਹੋ ਹੀ ਜਾਰੀ ਸੀ ਕਿ ਨਗਰ ਨੂੰ ਸਾਫ਼ ਸੁਥਰਾ ਤੇ ਸਵੱਛ ਬਣਾ ਕੇ ਰੱਖਿਆ ਜਾਵੇ। ਹੁਣ ਸਰਕਾਰ ਵੱਲੋਂ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਉਲੀਕੇ ਗਏ ਆ, ਜਿਨ੍ਹਾਂ ਦੇ ਵਿੱਚ ਦਸ ਤਰੀਕ ਨੂੰ ਸਮਾਗਮ ਕਰਵਾਇਆ ਗਿਆ ਸੀਗਾ ਤੇ ਨਾਲ ਹੀ I T I ਵਿਖੇ ਸੋ ਸੋਲਾਂ ਚੌਦਾਂ ਤਰੀਕ ਨੂੰ, ਸੋਰੀ, ਸਮਾਗਮ ਕਰਵਾਇਆ ਗਿਆ ਸੀਗਾ ਤੇ ਇਸੇ ਦੇ ਤਹਿਤ ਵੀਹ ਤਰੀਕ ਨੂੰ ਬਹੁਤ ਹੀ ਵੱਡਾ ਨਗਰ ਕੀਰਤਨ ਜਿਹੜਾ ਵਾ ਉਹ ਗੁਰੂ ਨਗਰੀ ਬਾਬਾ ਬਕਾਲਾ ਸਾਹਿਬ ਵਿੱਚ ਪਹੁੰਚ ਰਿਹਾ। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਵੱਲੋਂ ਇਹ ਸਾਰੇ ਪ੍ਰੋਗਰਾਮ ਜਿੱਥੇ ਜਿੱਥੇ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਆ, ਉਹਨਾਂ ਨਗਰਾਂ ਦੇ ਵਿੱਚ, ਉਹਨਾਂ ਸ਼ਹਿਰਾਂ ਦੇ ਵਿੱਚ ਵੱਧ ਤੋਂ ਵੱਧ ਵਧੀਆ ਤਰੀਕੇ ਦੇ ਨਾਲ ਸਾਫ਼ ਸਫਾਈ ਕਰਕੇ, ਬਹੁਤ ਵਿਕਾਸ ਕਾਰਜ ਕਰਕੇ ਯਤਨ ਕੀਤਾ ਗਿਆ ਕਿ ਗੁਰੂ ਸਾਹਿਬ ਨੂੰ ਇੱਕ ਸੱਚੀ ਸ਼ਰਧਾਂਜਲੀ ਦਿੱਤੀ ਜਾਵੇ ਤੇ ਇਸ ਸਾਰੇ ਪ੍ਰੋਗਰਾਮ ਦੀ ਜਿਹੜੀ ਅਗਵਾਈ ਆ ਉਹ ਸੰਤ ਸਮਾਜ ਵੱਲੋਂ ਕੀਤੀ ਜਾਵੇ। ਇਹ ਇਸ ਵਾਰ ਬੜੀ ਵੱਡੀ ਗੱਲ ਸੀ ਕਿ ਪ੍ਰੋਗਰਾਮ ਸਾਰੇ ਸਰਕਾਰ ਦੁਆਰਾ ਕੀਤੇ ਜਾ ਰਹੇ ਆ, ਪਰ ਇਹਦੀ ਅਗਵਾਈ ਜਿਹੜੀ ਆ ਉਹ ਸੰਤ ਸਮਾਜ ਕਰ ਰਿਹਾ। ਸੋ ਇਸੇ ਤਰ੍ਹਾਂ ਹੀ ਸਾਡੇ ਬਾਬਾ ਬਕਾਲਾ ਸਾਹਿਬ ਗੁਰੂ ਨਗਰੀ ਦੇ ਵਿੱਚ ਨਗਰ ਕੀਰਤਨ ਪਹੁੰਚੇਗਾ। ਨਗਰ ਕੀਰਤਨ ਪਹੁੰਚਣ ਤੋਂ ਪਹਿਲਾਂ ਸਾਡੀ ਸਾਰਿਆਂ ਦੀ ਤਮੰਨਾ, ਸਾਡੇ ਐਮ ਸੀ ਸਾਹਿਬਾਨ, ਕਿਉਂਕਿ ਇੱਕ ਅਹੁਦੇਦਾਰੀ ਅਲੱਗ ਚੀਜ਼ ਆ, ਅਹੁਦੇਦਾਰੀ ਤੇ ਹੈਗੀ ਆ, ਉਹਦੇ ਨਾਲ ਨਾਲ ਅਸੀਂ ਇੱਕ ਗੁਰੂ ਦੇ ਸਿੱਖ ਵੀ ਆ। ਅਸੀਂ ਯਤਨ ਕਰਾਂਗੇ ਸਾਰੇ ਕਿ ਸਾਡੇ ਐਮ ਸੀ ਸਾਹਿਬਾਨ ਹਰ ਵਾਰਡ ਦੇ ਵਿੱਚ ਆਪਣੇ ਵੱਲੋਂ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਆਪੋ ਆਪਣੀ ਵਾਰਡ ਦੀ ਸਾਫ਼ ਸਫਾਈ ਕਰਨ, ਕਿਉਂਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਸਾਡੇ ਇਸ ਨਗਰ ਬਾਬਾ ਬਕਾਲਾ ਸਾਹਿਬ ਵਿਖੇ ਪਹੁੰਚਣਗੀਆਂ ਤੇ ਉਹਨਾਂ ਹਜ਼ਾਰਾਂ ਲੱਖਾਂ ਸੰਗਤਾਂ ਨੂੰ ਜੋ ਵੀ ਕੋਈ ਵੀ ਮੁਸ਼ਕਲ ਜਿਹੜੀ ਆ ਉਹ ਨਹੀਂ ਆਉਣ ਦਿੱਤੀ ਜਾਊਗੀ। ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਸਾਫ਼ ਸਫਾਈ ਦੇ ਜਿਹੜੇ ਕੰਮ ਆ ਜਾਂ ਹੋਰ ਜੋ ਵੀ ਕੰਮ ਚੱਲ ਰਹੇ ਆ, ਕਿਉਂਕਿ ਵਿਕਾਸ ਕਾਰਜ ਵੀ ਚੱਲ ਰਹੇ ਸੀਗੇ, ਜਲਦ ਤੋਂ ਜਲਦ ਉਹਨਾਂ ਨੂੰ ਕੰਪਲੀਟ ਕਰਨ ਦਾ ਯਤਨ ਕੀਤਾ ਜਾਵੇਗਾ ਅਤੇ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਜਿਹੜੀ ਆ ਉਹ ਸੰਗਤ ਨੂੰ ਨਹੀਂ ਆਉਣ ਦਿੱਤੀ ਜਾਵੇਗੀ। ਅੱਜ ਖਾਸ ਕਰਕੇ ਬੱਸ ਸਟੈਂਡ ਤੋਂ ਜਿਹੜੀ ਆ ਇਸ ਸਫਾਈ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਆ। ਇਸੇ ਤਰ੍ਹਾਂ ਹੀ ਅਸੀਂ ਸਾਰੇ ਜਾਣੇ ਆਪ ਨਾਲ ਲੱਗ ਕੇ ਗੁਰੂ ਬਾਜ਼ਾਰ, ਸਾਰੀਆਂ ਵਾਰਡਾਂ, ਸਾਰੇ ਮੇਨ ਬਾਜ਼ਾਰ, ਸਾਰੇ ਉਹ ਰਸਤੇ ਜਿੱਥੋਂ ਗੁਰੂ ਸਾਹਿਬ ਦੀ ਸੰਗਤ ਨੇ ਲੰਘਣਾ, ਉਹ ਸਾਰੇ ਰਸਤੇ ਜਿਹੜੇ ਨੀਟ ਐਂਡ ਕਲੀਨ ਕੀਤੇ ਜਾਣਗੇ। ਸੋ ਇਹਦੇ ਵਾਸਤੇ ਅਸੀਂ ਹਮੇਸ਼ਾ ਹੀ ਤਤਪਰ ਹਾਂ ਤੇ ਗੁਰੂ ਸਾਹਿਬ ਦੀ ਚਰਨਾਂ 'ਚ, ਗੁਰੂ ਸਾਹਿਬ ਦੀ ਸੇਵਾ 'ਚ ਹਰ ਹਰ ਸਮੇਂ ਨਮਸਤਨ ਹਾਂ। ਇਹੋ ਸਾਡੀ ਸੱਚੀ ਸ਼ਰਧਾਂਜਲੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਨੇ ਆਪਣਾ ਸਾਰਾ ਹੀ ਪਰਿਵਾਰ ਦੇਸ਼ ਕੌਮ ਦੇ ਨਾਂ ਤੇ ਵਾਰਤਾ, ਉਹਨਾਂ ਨੂੰ ਸਾਡੀ ਸੱਚੀ ਸ਼ਰਧਾਂਜਲੀ ਇਹੀ ਹੋਏਗੀ ਕਿ ਅਸੀਂ ਸਾਰੇ ਜਾਣੇ ਆਪਣੇ ਦੇਸ਼ ਨੂੰ, ਆਪਣੇ punjab ਨੂੰ ਨੀਟ ਤੇ ਕਲੀਨ ਬਣਾਈਏ।